ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind agriculture farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਝੋਨੇ ਦੀਆਂ ਵਾਢੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਹੁਣ PR 126 ਦੀ ਵੀ ਵਾਢੀ ਹੈ ਜਿਹੜੀ ਸ਼ੁਰੂ ਹੋ ਚੁੱਕੀ ਆ। ਬਹੁਤ ਵੀਰਾਂ ਦੇ ਵੀਰੇ ਇਸੇ ਗੱਲ ਦੇ ਸਵਾਲ ਆਉਂਦੇ, ਵੀਰੇ ਸਾਨੂੰ ਪਰਮਲ ਝੋਨੇ ਦਾ ਝਾੜ ਦੱਸੋ, ਹਾਈਬ੍ਰਿਡ ਦਾ ਝਾੜ ਦੱਸੋ ਵੀ ਕਿਉਂਕਿ ਕਨੈਕਟ ਨਹੀਂ ਹੁੰਦੇ ਵੀਰੇ ਆਪਣੇ ਲਵੇ, ਤਾਂ ਚਲੋ ਦੱਸ ਦਿੰਦੇ ਨੇ ਕਿ ਬੰਦੇ ਫੋਨ ਫਾਨ ਕਰ ਦਿੰਦੇ ਨੇ ਜਾਂ ਮੈਸੇਜ ਆ ਜਾਂਦਾ। ਤੇ ਵੀਰੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਝਾੜ ਕਿਹੜੇ ਝੋਨੇ ਨੇ ਕਿਵੇਂ ਦਿੱਤਾ, ਕਿਹੜੇ ਝੋਨੇ ਨੇ ਕਿਵੇਂ ਦਿੱਤਾ, ਵੀ ਕਿਵੇਂ ਝਾੜ ਆਉਣਗੇ ਐਤਕੀ। ਵੀਰੇ ਗੱਲ ਦੇਖੋ ਝਾੜਾਂ ਦੀ ਹੁੰਦੀ ਆ ਕੁਦਰਤ ਤੇ। ਤੇ ਇੱਕ ਤੁਹਾਨੂੰ ਪਤਾ ਹੋਣਾ ਵੀਰੇ, ਐਤਕੀ ਝੋਨੇ ਦੀ ਡੇਟ ਆ ਜਿਹੜੀ 10 ਜੂਨ ਤੋਂ ਅਗੇਤੀ ਸੀ, ਅਗੇਤੇ ਝੋਨੇ ਜ਼ਿਆਦਾ ਲੱਗੇ। ਲੋਕਾਂ ਨੇ ਕੀ ਕਰਿਆ ਨਾ ਵੀਰੇ, PR 126 hybrid ਝੋਨੇ ਵੀ 90-90 ਦਿਨ ਵਾਲੀਆਂ ਵੈਰਾਈਟੀਆਂ ਚੱਕ ਕੇ ਅਗੇਤੀਆਂ ਲਾਤੀਆਂ। ਉਹਦੇ ਨਾਲ ਨਾ ਵੀਰੇ ਜਿਹੜਾ ਝਾੜ ਆਉਣਾ ਸੀਗਾ ਉਹ ਨਹੀਂ ਆਇਆ। ਮੀਂਹਾਂ ਦੇ ਵਿੱਚ ਨਿਸਾਰੇ ਹੋ ਗਏ, ਝਾੜ ਆਪਣਾ ਬਿਲਕੁਲ ਘਟ ਗਿਆ। ਤੇ ਝਾੜ ਦੀ ਗੱਲ ਕਰੀਏ ਵੀਰੇ, ਜਿਹੜਾ PR 126 ਦਾ ਝਾੜ ਆ 20-22 ਕੁਆਂਟਲ ਤੋਂ ਲੈ ਕੇ 27-28 ਕੁਆਂਟਲ ਤੱਕ ਆ ਰਿਹਾ ਬਸ, ਜ਼ਿਆਦਾ ਝਾੜ 25-26 ਕੁਆਂਟਲ ਤੱਕ। ਤੇ ਜੇ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀਰੇ, ਅੱਗੇ ਵੀ ਅਕਤੂਬਰ ਵਾਲੀ PR 126 ਦਾ ਝਾੜ ਇੰਨਾ ਕੁ ਆਉਂਦਾ ਹੁੰਦਾ, ਡਰਨ ਦੀ ਕੋਈ ਲੋੜ ਨਹੀਂ। ਗੱਲ ਕਰੀਏ ਵੀਰੇ ਆਪਾਂ ਵੀ ਅੱਗੇ ਝਾੜ ਕਿਵੇਂ ਆਉਣਗੇ, ਦੇਖੋ ਝਾੜ ਬੰਪਰ ਵੀ ਆਉਣਗੇ, ਵਧੀਆ ਝਾੜ ਵੀ ਆਉਣਗੇ, ਘੱਟ ਵੀ ਆਉਣਗੇ। ਜਿਹੜੀਆਂ ਹੁਣ ਮੀਂਹਾਂ ਤੋਂ ਬਾਅਦ ਵੀਰੇ ਨਿਸਾਰਾ ਲੈ ਕੇ ਝੋਨੇ ਨੇ ਜਿਹੜੇ ਆਪਣੇ ਪੱਕ ਰਹੇ ਨੇ ਠੰਡੀ ਉਹਦੇ 'ਚ ਵੀਰੇ, ਇਹਨਾਂ ਦੇ ਝਾੜ ਬੰਪਰ ਵੀ ਆਉਣਗੇ। ਪਰ ਜੇਕਰ ਗੱਲ ਕਰੀਏ ਵੀਰੇ ਆਪਾਂ ਵੀ ਝਾੜ ਜਿਹੜੇ ਹਾਈਬ੍ਰਿਡ ਝੋਨੇ ਨੇ 90-90 ਦਿਨ ਵਾਲੇ, ਉਹਨਾਂ ਦੇ ਵੀ ਝਾੜ ਵੀਰੇ ਤਕਰੀਬਨ ਇੰਨੇ ਕੁ ਰਹਿ ਗਏ, 25-26 ਕੁਇੰਟਲ ਹੱਦ ਬਾਗੀ ਬਸ, ਇਸ ਤੋਂ ਜ਼ਿਆਦਾ ਉਹਨਾਂ ਦੇ ਝਾੜ ਨਹੀਂ ਹੈਗੇ। ਤੇ ਬਾਕੀ ਵੀਰੇ ਜੋ ਆਪਣੇ ਕਰਮਾਂ 'ਚ ਆ, ਜੋ ਕੁਦਰਤ ਨੇ ਲਿਖਿਆ ਆਪਾਂ ਖਾਣਾ ਉਹੀ ਹੈ। ਬਾਸਮਤੀ ਝੋਨਿਆਂ ਨੇ ਦੇਖੋ ਕਿੰਨੀ ਘਸਾਈ ਕਰਤੀ ਕਿਸਾਨਾਂ ਦੀ। ਤੇ ਹੁਣ ਜਿਹੜੇ ਆ PR 126 ਵੀਰੇ ਸਬਜ਼ੀਆਂ ਭਾਜੀਆਂ ਵਾਲੇ ਜਾਂ ਆਲੂ ਵਾਲੇ ਕਿਸਾਨ ਵੀਰ ਲਾਉਂਦੇ ਨੇ, ਬਹੁਤ ਵੀਰੇ ਉਹਨਾਂ ਦੇ ਵੀ ਝਾੜ ਨੇ ਜਿਹੜੇ ਘੱਟ ਆ ਰਹੇ ਨੇ। ਜੇ ਦੇਖੀਏ ਆਪਾਂ 25-26 ਕੁਇੰਟਲ ਵਾਲਾ ਵੀਰੇ ਕੋਈ ਕਹਿ ਦਿੰਦੇ ਆਪਾਂ, ਜਿਵੇਂ ਕੋਈ ਇਹ ਕਹਿੰਦਾ ਵੀ ਮੇਰਾ 27-28 ਕੁਇੰਟਲ ਆਇਆ, ਨਹੀਂ ਬਸ 25-26 ਇੰਨਾ ਕੁ ਹੱਦ ਤਾਂ ਵੀਰੇ 22-23 ਵਾਲੇ ਵੀ ਬੈਠੇ ਨੇ ਵਿੱਚ, ਜਿਨ੍ਹਾਂ ਨੇ ਬਹੁਤ ਮਿਹਨਤ ਕਰੀ ਪਰ ਝਾੜ ਵੀਰੇ 22-23 ਕੁਇੰਟਲ ਵਾਲਾ। ਉਮੀਦ ਆ ਵੀਰੇ ਪ੍ਰਮਾਤਮਾ ਕਰੇ ਸਭ ਦਾ ਝਾੜ ਵਧੀਆ ਆਵੇ, ਅੱਗੇ ਫਸਲਾਂ ਨੇ ਜਿਹੜੀਆਂ ਵਧੀਆ ਹੋਣ ਤੇ ਵਧੀਆ ਸਾਰਿਆਂ ਨੂੰ ਚਾਰ ਪੈਸੇ ਬਚਣ। ਤੇ ਆਪਣੀ ਆਹੀ ਕੋਸ਼ਿਸ਼ ਹੁੰਦੀ ਆ ਵੀ ਕਿਸਾਨਾਂ ਦੀ ਵੀ ਜਿਹੜਾ ਆਪਾਂ ਕੋਈ ਪੈਸਾ ਧੇਲਾ ਕਮਾਉਣਾ ਆਪਣਾ ਚੰਗੇ ਥਾਵੇਂ ਲੱਗੇ।
ਪਰ ਜੋ ਇਸ ਸਮੇਂ ਝਾੜ ਆ ਰਹੇ ਨੇ ਵੀਰੇ, ਬਹੁਤ ਜ਼ਿਆਦਾ ਘੱਟ ਨੇ, ਜਿਨ੍ਹਾਂ ਨਾਲ ਕਿ ਐਵਰੇਜ ਹੈ ਜਿਹੜੀ ਬਿਲਕੁਲ ਡਾਊਨ ਜਾ ਰਹੀ ਆ। ਤੇ ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਕਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ, ਤੇ ਪ੍ਰਮਾਤਮਾ ਕਰੇ ਅੱਗੇ ਜਾ ਕੇ ਜਿਹੜੇ ਝੋਨੇ ਦੇ ਝਾੜ ਨੇ ਚੰਗੇ ਆਉਣ ਤੇ ਵਧੀਆ ਚਾਰ ਪੈਸੇ ਕਿਸਾਨਾਂ ਦੇ ਕੰਮ ਆਉਣ। ਧੰਨਵਾਦ।